ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੜ੍ਹਾਂ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਵੱਡਾ ਨੁਕਸਾਨ ਹੋਇਆ ਸੀ, ਜਿਸ ਨੂੰ ਲੈ ਕੇ ਹੁਣ ਤੱਕ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਵੱਖ-ਵੱਖ ਨੇਤਾ, ਵੱਖ-ਵੱਖ ਲੋਕਾਂ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸੇ ਦੇ ਮੱਦੇਨਜ਼ਰ ਪੰਜਾਬੀ ਐਕਟਰ ਗੁਰਪ੍ਰੀਤ ਘੁੱਗੀ ਆਪਣੀ ਪੂਰੀ ਟੀਮ ਸਮੇਤ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਦੁਬਈ ਤੋਂ ਸਪੈਸ਼ਲ ਟਰਾਂਸਪੋਰਟਰਾਂ ਡਰਾਈਵਰਾਂ ਵੱਲੋਂ ਇੱਕ ਵੱਡੀ ਸੇਵਾ ਭੇਜੀ ਗਈ ਹੈ। ਉਹਨਾਂ ਕਿਹਾ ਕਿ ਦੁਬਈ ਦੀ ਸੰਗਤ ਵੱਲੋਂ ਇਹ ਸੇਵਾ ਹੜ੍ਹ ਪੀੜਤ ਕਿਸਾਨਾਂ ਵਾਸਤੇ ਭੇਜੀ ਗਈ ਹੈ। ਉਹਨਾਂ ਕਿਹਾ ਕਿ ਇਸ ਨਾਲ ਘੱਟੋ ਘੱਟ 2,500 ਤੋਂ 3000 ਏਕੜ ਉਹ ਜ਼ਮੀਨ ਜੋ ਹੜ੍ਹ ਨਾਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਉਹ ਫਿਰ ਤੋਂ ਆਬਾਦ ਹੋਏਗੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਹੈ, ਇੱਥੇ ਸ਼ਕਤੀ ਅਤੇ ਭਗਤੀ ਦਾ ਸੁਮੇਲ ਹੈ ਅਤੇ ਇਸ ਧਰਤੀ ਨੂੰ ਕੋਈ ਵੀ ਬਰਬਾਦ ਨਹੀਂ ਕਰ ਸਕਦਾ। ਉਹਨਾਂ ਨੇ ਪੰਜਾਬੀ ਨੌਜਵਾਨਾਂ ਨੂੰ ਬੇਨਤੀ ਕੀਤੀ ਕਿ ਅਜਿਹਾ ਕੰਮ ਕਰਨ ਕਿ ਦੁਨੀਆ ਉਹਨਾਂ ਨੂੰ ਫੋਲੋ ਕਰੇ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਦੇਖੋ ਜੀ, ਮੈਂ ਤਾਂ ਅੱਗੇ ਵੀ ਬੇਨਤੀ ਕਰਦਾ ਨਾ ਵੀ ਲੈ ਕੇ ਤਾਂ ਮਾਲਕ ਹੀ ਆਉਂਦੇ ਨੇ, ਬੰਦੇ ਬਦਲ ਜਾਂਦੇ ਨੇ, ਕੋਈ ਕੁਛ ਲੈ ਕੇ ਆਉਂਦਾ, ਜੋ ਗੁਰੂ ਮਹਾਰਾਜ ਦੇ ਕੇ ਭੇਜ ਦਿੰਦੇ ਨੇ, ਬੰਦੇ ਲੈ ਕੇ ਆ ਜਾਂਦੇ ਨੇ। ਪਰ ਐਤਕੀਂ ਜਿਹੜੀ ਇਹ ਸੰਗਤ ਆਈ ਹੈ, ਇਹ ਦੁਬਈ ਤੋਂ ਆਈ ਹੈ ਜੀ। ਦੁਬਈ ਤੋਂ ਜਿਹੜੀ ਸਾਡੀ ਪੂਰੀ ਟਰਾਂਸਪੋਰਟ ਕਮਿਊਨਿਟੀ ਹੈ, ਡਰਾਈਵਰ ਭਾਈਚਾਰਾ ਔਰ ਕਾਰ ਫੇਅਰ ਕੰਪਨੀ, ਸਵਰਗਵਾਸੀ ਬਾਸੀ ਸਾਹਿਬ ਸਾਡੇ ਬੜੇ ਪਰਮ ਮਿੱਤਰ ਰਹੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਵਡਮੁੱਲੀ ਸੇਵਾ ਇੱਥੇ ਪਹੁੰਚੀ ਹੈ। ਔਰ 2,500-3 ਹਜ਼ਾਰ ਏਕੜ ਮੈਨੂੰ ਲੱਗਦਾ, 2-2.5 ਹਜ਼ਾਰ ਕਹਿ ਰਹੇ, ਪਰ ਵੱਧ ਜਾਏਗਾ 3000 ਏਕੜ ਤੱਕ, ਜਿਹੜੀ ਜ਼ਮੀਨ ਹੜ੍ਹਾਂ ਦੀ ਬੁਰੀ ਤਰ੍ਹਾਂ ਮਾਰ ਹੇਠ ਆਈ ਸੀ, ਉਹ ਵੱਤਰ ਕਰਕੇ, ਉਹਨੂੰ ਦੁਬਾਰਾ ਵਾਹ ਕੇ, ਉਹਨੂੰ ਉਪਜਾਊ ਕਰਕੇ, ਉਹਦੇ 'ਚ ਆਹ ਤੁਹਾਡੇ ਸਾਹਮਣੇ ਹੈ ਨਾ, ਬੀਜ ਵੀ ਬੋਇਆ ਜਾ ਰਿਹਾ, ਡਾਇਆ ਡੋਇਆ ਪੈ ਰਿਹਾ, ਨਾਲ ਖਾਦ ਖੂਦ ਪਾਉਣੀ ਹੈ, ਸਾਰਾ ਤਿਆਰ ਕਰਕੇ ਕਿ ਇੱਥੇ ਮਹੀਨੇ ਬਾਅਦ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਕਦੇ ਹੜ੍ਹ ਵੀ ਇੱਥੇ ਆਏ ਸੀ। ਸੋ ਐਡੀ ਵੱਡੀ ਵਡਮੁੱਲੀ ਸੇਵਾ ਨਿਭਾਈ ਜਾ ਰਹੀ ਹੈ ਔਰ ਲੋਕਲ ਜਿੰਨਾ ਵੀ ਯੋਗਦਾਨ ਹੈ, ਕਿਉਂਕਿ ਬਾਹਰੋਂ ਦੁਬਈ ਤੋਂ ਆ ਕੇ ਸਾਰਾ ਕੁਛ ਇਕੱਲਿਆਂ ਵਾਸਤੇ ਕਰਨਾ ਔਖਾ ਹੁੰਦਾ। ਭਾਜੀ ਨਿਰਮਲ ਸਿੰਘ ਹੋਣੀਂ ਇਹ ਬਹੁਤ ਵੱਡੀ ਸੇਵਾ ਨਾਲ ਨਿਭਾ ਰਹੇ ਨੇ। ਸੋ ਇਹਨਾਂ ਦੀ ਇੱਥੇ ਲੋਕਲ ਰਹਿਨੁਮਾਈ ਇਹਨਾਂ ਦੀ ਹੈ ਤੇ ਬਾਕੀ ਵੀ ਸਾਰੀ ਸੰਗਤ ਨਾਲ ਜੁੜੀ ਹੈ। ਸੋ ਸੰਗਤ ਦਾ ਕੋਈ ਨਾਂ ਨਹੀਂ ਹੁੰਦਾ, ਸੰਗਤ ਸੰਗਤ ਹੀ ਹੁੰਦੀ ਹੈ। ਇੱਧਰ ਭਾਜੀ ਬਹਾਦਰ ਸਿੰਘ ਆਏ ਹੋਏ ਨੇ, ਭਾਜੀ ਅਮਨਦੀਪ ਹੁਣੀਂ, ਅੰਗਰੇਜ਼ ਸਿੰਘ ਹੁਣੀਂ, ਇਹ ਸਾਰੀ ਟੀਮ ਉੱਥੋਂ ਦੁਬਈ ਵਾਲੀ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਇਸ ਮੌਕੇ ਤੇ ਸਤਿਗੁਰੂ ਸੇਵਾ ਜਿਹੜੀ ਲੇਖੇ ਲਾਉਣਗੇ। ਨੌਜਵਾਨਾਂ ਨੂੰ ਇਹੀ ਦੇਣਾ ਚਾਹੁੰਦਾ ਕਿ ਵੀਰੋ, ਬੱਚਿਓ, ਜਿੱਥੇ ਮਰਜ਼ੀ ਭੱਜ ਲਓ, ਜਿਹੜੇ ਮਰਜ਼ੀ ਖੁਰਾਫਾਤ ਕਰ ਲਓ, ਜਿਹੜੇ ਮਰਜ਼ੀ ਤੁਸੀਂ ਗੰਦੇ ਮਾਹੌਲ ਦੇ ਵਿੱਚੋਂ ਗੁਜ਼ਰ ਕੇ ਨਿਕਲ ਜਾਓ, ਪਰ ਤੁਹਾਡੀ ਸ਼ਾਨ ਇਹਨਾਂ ਜੀਆਂ ਦੇ ਨਾਲ ਹੈ। ਜਿੱਦਣ ਤੁਸੀਂ ਇਹਨਾਂ ਵਰਗੇ ਹੋ ਗਏ ਕਿ ਅਸੀਂ ਆਪਣੀ ਕਮਿਊਨਿਟੀ ਲਈ ਕੰਮ ਕਰਨਾ ਹੈ, ਮਾਨਵਤਾ ਲਈ, ਮਨੁੱਖਤਾ ਲਈ ਕੰਮ ਕਰਨਾ, ਉਦੋਂ ਤੁਸੀਂ ਗੁਰੂ ਨਾਨਕ ਦੇ ਬੱਚੇ ਹੋ। ਨਹੀਂ ਤਾਂ ਬੇਟੇ ਭਟਕ ਕੇ ਵੀ ਉੱਥੇ ਹੀ ਆਉਣਾ ਹੈ। ਜਾਂ ਭਟਕ ਕੇ ਜ਼ਿੰਦਗੀ ਖਰਾਬ ਹੁੰਦੀ ਹੈ, ਜਾਂ ਭਟਕ ਕੇ ਪਛਤਾਵਾ ਹੁੰਦਾ ਕਿ ਵਾਪਸ ਸਾਨੂੰ ਇੱਕ ਨੇਕ ਇਨਸਾਨ ਬਣ ਕੇ ਹੀ ਗੁਰੂ ਦੇ ਅਸੀਂ ਪੈਰੋਕਾਰ ਬਣ ਸਕਦੇ ਹਾਂ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਦੁਨੀਆ ਨੂੰ ਫੋਲੋ ਨਹੀਂ ਕਰਨਾ, ਦੁਨੀਆ ਤੁਹਾਨੂੰ ਫੋਲੋ ਕਰੇ, ਇਦਾਂ ਦਾ ਕੰਮ ਕਰਿਓ। ਬੱਚੇ, ਤੁਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਫੋਲੋ ਕਰਕੇ ਉਹਨਾਂ ਵਰਗੇ ਨਹੀਂ ਬਣਨਾ, ਤੁਸੀਂ ਇਦਾਂ ਦਾ ਕੰਮ ਕਰਨਾ ਕਿ ਲੋਕੀ ਤੁਹਾਨੂੰ ਫੋਲੋ ਕਰਨ ਕਿ ਅਸੀਂ ਇਦਾਂ ਦੇ ਨੌਜਵਾਨ ਬਣਨਾ। ਮੈਂ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਧਰਤੀ ਸਤਿਗੁਰਾਂ ਦੀ ਹੈ ਔਰ ਪੰਜਾਬ ਪੰਜ ਆਬ ਇਹਨੂੰ ਕਿਹਾ ਜਾਂਦਾ। ਪਹਿਲਾਂ ਸਪਤ ਸਿੰਧੂ ਹੁੰਦਾ ਸੀ, ਇਹ ਸੱਤਾਂ ਦਰਿਆਵਾਂ ਦੀ ਧਰਤੀ ਸੀ, ਪੰਜਾਂ ਦੀ ਰਹਿ ਗਈ, ਪੰਜਾਂ ਤੋਂ ਬਾਅਦ ਢਾਈ ਢਾਈ ਵੰਡੇ ਗਏ, ਪਰ ਇਹਦੀ ਤਾਕਤ ਅੱਜ ਵੀ ਪਹਿਲੇ ਜਿੰਨੀ ਹੈ। ਸੋ ਇਸ ਧਰਤੀ ਨੂੰ ਕੋਈ ਕਦੇ ਖਦੇੜ ਨਹੀਂ ਸਕਿਆ, ਕੋਈ ਉਧੇੜ ਨਹੀਂ ਸਕਿਆ, ਕੋਈ ਤੋੜ ਨਹੀਂ ਸਕਿਆ। ਸੋ ਉਹ ਬਾਹੂਬਲ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ, ਕਿਉਂਕਿ ਇਹ ਦੁਨੀਆ ਦੀ ਇੱਕੋ ਕੌਮ ਹੈ ਜਿੱਥੇ ਭਗਤੀ ਤੇ ਸ਼ਕਤੀ ਦਾ ਮਰਕਜ਼ ਇੱਕੋ ਹੀ ਹੈ, ਜਿੱਥੇ ਸਤਿਗੁਰੂ ਦਰਬਾਰ ਸਾਹਿਬ ਸੁਸ਼ੋਭਿਤ ਨੇ, ਗੁਰੂ ਰਾਮਦਾਸ ਦਾ ਘਰ, ਤੇ ਉਹਦੇ ਸਾਹਮਣੇ ਅਕਾਲ ਤਖਤ ਸਾਹਿਬ। ਸੋ ਅਕਾਲ ਦਾ ਤਖਤ ਵੀ ਉੱਥੇ ਹੀ ਹੈ, ਯਾਨੀ ਮੀਰੀ ਤੇ ਪੀਰੀ ਇੱਕ ਥਾਂ ਤੇ ਨੇ, ਭਗਤੀ ਤੇ ਸ਼ਕਤੀ ਇੱਕ ਥਾਂ ਤੇ ਨੇ। ਉਹ ਕੌਮ ਕਦੇ ਨਹੀਂ ਮਾਰ ਖਾ ਸਕਦੀ ਜਿਹਨੂੰ ਗੁਰੂ ਮਹਾਰਾਜ ਨੇ ਭਗਤੀ ਔਰ ਸ਼ਕਤੀ ਦਾ ਇੱਕੋ ਹੀ ਮਰਕਜ਼ ਦਿੱਤਾ ਹੋਵੇ।